ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਦੀ ਜਨਵਰੀ ਮਹੀਨੇ ਦੇਖਭਾਲ ਬਹੁਤ ਸਾਵਧਾਨੀ, ਬਹੁਤ ਸਮਝਦਾਰੀ ਨਾਲ ਤੇ ਤਕਰੀਬਨ ਤਕਰੀਬਨ ਹਰ ਰੋਜ਼ ਫਸਲ ਦਾ ਨਿਰੀਖਣ ਕਰਕੇ, ਖਾਸ ਤੌਰ 'ਤੇ ਜਨਵਰੀ ਮਹੀਨਾ ਹੁੰਦਾ ਨਾ ਜਿਹੜਾ ਕਿਸਾਨ ਵੀਰੋ, ਕਿਉਂਕਿ ਜ਼ਿਆਦਾਤਰ ਕਣਕਾਂ ਜਿਹੜੀਆਂ ਗੋਹ ਭਰਦੀਆਂ ਨੇ ਇਸੇ ਮਹੀਨੇ, ਝੰਡਾ ਪੱਤਾ ਆਉਂਦਾ ਹੈ ਅਤੇ ਇਸ ਮਹੀਨੇ ਦੇ ਐਂਡ 'ਚ ਜਿਹੜੀ ਹੈਗੀ ਹੈ ਕਣਕ ਲਗਭਗ ਨਿਸਾਰੇ 'ਤੇ ਪਹੁੰਚ ਜਾਂਦੀ ਜਾਂ ਨਿਸਰਨਾ ਸ਼ੁਰੂ ਕਰ ਦਿੰਦੀ ਹੈ। ਜਨਵਰੀ ਮਹੀਨੇ ਦੇ ਵਿੱਚ ਜੇ ਆਪਾਂ ਫਸਲ ਦਾ ਲਗਾਤਾਰ ਨਿਰੀਖਣ ਨਾ ਕਰੀਏ, ਕਿਉਂਕਿ ਕਈ ਥਾਵਾਂ ਦੇ ਉੱਤੇ ਉੱਲੀ ਰੋਗ ਸ਼ੁਰੂ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ। ਕਈ ਥਾਵਾਂ ਦੇ ਉੱਤੇ ਆਪਾਂ ਪਾਣੀ ਜਿਹੜਾ ਸਹੀ ਸਮੇਂ 'ਤੇ ਨਹੀਂ ਲਾਉਂਦੇ, ਫਸਲ ਸਟਰੈਸ 'ਚ ਚਲੀ ਜਾਂਦੀ ਹੈ। ਕਈ ਥਾਵਾਂ 'ਤੇ ਤੁਸੀਂ ਦੇਖਿਆ ਹੋਣਾ ਕਿਸਾਨ ਵੀਰਾਂ ਦੀਆਂ ਜਿਹੜੀਆਂ ਫੋਟੋਆਂ ਕਮੈਂਟਾਂ ਦੇ ਰੂਪ 'ਚ ਭੇਜੀਆਂ ਨੇ ਕਿਸਾਨ ਵੀਰਾਂ ਨੇ ਫੇਸਬੁੱਕ 'ਤੇ ਵੀ ਅਤੇ ਮੈਨੂੰ WhatsApp 'ਤੇ ਪ੍ਰਾਪਤ ਹੋਈਆਂ ਜਾਂ ਈਮੇਲ ਰਾਹੀਂ ਭੇਜਦੇ ਆ ਕਿ ਉਹਨਾਂ ਦੇ ਪੱਤਿਆਂ ਦੇ ਵਿੱਚ ਜਿਹੜੇ ਹੈਗੇ ਆ ਚਟਾਕ ਪੈ ਰਹੇ ਆ, ਪੱਤੇ ਇਕੱਠੇ ਜਿਹੇ ਹੋ ਰਹੇ ਆ ਅਤੇ ਸਟਰੈਸ 'ਚ ਆ ਫਸਲ ਇਹਦਾ ਮਤਲਬ। ਅਤੇ ਉਹਨਾਂ ਨੂੰ ਪਹਿਲਾਂ ਵੀ ਬੇਨਤੀਆਂ ਕੀਤੀਆਂ ਸੀ ਕਿ ਜ਼ਰੂਰਤ ਅਨੁਸਾਰ ਖੁਰਾਕੀ ਤੱਤਾਂ ਦੀ ਸਪਰੇਅ ਦਿਓ, ਸਹੀ ਸਮੇਂ ਪਾਣੀ ਦਿਓ, ਸਲਫਰ ਤੱਤ ਦੀ, ਜ਼ਿੰਕ ਦੀ, ਪੋਟਾਸ਼ ਦੀ ਘਾਟ ਨਾ ਆਵੇ, ਨਹੀਂ ਫਸਲ ਸਟਰੈਸ 'ਚ ਚਲੀ ਜਾਂਦੀ ਹੈ। ਅਤੇ ਜਨਵਰੀ ਮਹੀਨੇ ਫਸਲ ਦਾ ਹਰ ਰੋਜ਼ ਨਿਰੀਖਣ ਕਰਨਾ, ਹਲਕਾ ਪਾਣੀ ਲਾਜ਼ਮੀ ਲਾਉਣਾ। ਦੂਸਰਾ ਨੁਕਤਾ ਇਹ ਹੈ, ਝੰਡਾ ਪੱਤਾ ਰੋਗ ਰਹਿਤ ਰੱਖਣ ਵਾਸਤੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਸਪਰੇਅ ਬਹੁਤ ਜ਼ਰੂਰੀ ਹੈ। ਅਤੇ ਪਹਿਲਾ ਹੋ ਗਿਆ ਹਲਕਾ ਪਾਣੀ ਦਾ, ਦੂਜਾ ਹੈਗਾ ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣਾ ਫਸਲ ਨੂੰ, ਸਹੀ ਉੱਲੀ ਨਾਸ਼ਕ ਸਪਰੇਅ ਕਰਨਾ, ਜਿਹਦੇ ਬਾਰੇ ਮੈਂ ਕੱਲ੍ਹ ਵੀਡੀਓ ਪਾਈ ਸੀ। ਅਤੇ ਤੀਸਰਾ ਹੈ ਖੁਰਾਕੀ ਤੱਤ, ਜਿਹਦੇ ਵਿੱਚ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਅਤੇ ਬੋਰਨ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਸੌ ਲੀਟਰ ਪਾਣੀ 'ਚ ਡੇਢ ਤੋਂ ਦੋ ਕਿੱਲੋ, ਦੋ ਸੌ ਲੀਟਰ ਪਾਣੀ ਚਾਰ ਕਿੱਲੋ ਤੱਕ ਤੁਸੀਂ ਕਰ ਸਕਦੇ ਜੇ ਇਕੱਲਾ ਕਰਨਾ, ਬਹੁਤ ਵਧੀਆ ਨਤੀਜੇ ਲੈਣੇ ਆ ਤਾਂ। ਅਤੇ ਜੇ ਤੁਸੀਂ ਨਾਲ ਉੱਲੀ ਨਾਸ਼ਕ ਕਰਨਾ ਤਾਂ ਤੁਸੀਂ ਡੇਢ ਤੋਂ ਦੋ ਕਿੱਲੋ ਜਾਂ ਢਾਈ ਕਿੱਲੋ ਤੱਕ ਵੀ ਨਤੀਜੇ ਵਧੀਆ ਮਿਲ ਜਾਂਦੇ, ਕਿਉਂਕਿ ਕਿਸਾਨ ਵੀਰਾਂ ਦੇ ਫੀਡਬੈਕ ਦੇ ਆਧਾਰ 'ਤੇ ਆਪਾਂ ਇਹ ਜਿਹੜਾ ਪਿਛਲੇ ਸਾਲਾਂ 'ਚ ਕਰਵਾ ਕੇ ਦੇਖਿਆ ਸੀਗਾ, ਕਿਉਂਕਿ ਕਿਸਾਨ ਵੀਰ ਕਹਿੰਦੇ ਕਿ ਉੱਲੀ ਨਾਸ਼ਕ ਵੱਖਰਾ, ਬੋਰਨ ਵੱਖਰਾ ਅਤੇ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਵੱਖਰਾ ਕਰਨਾ ਮੁਸ਼ਕਿਲ ਹੈ, ਪਰ ਇਹਨਾਂ ਦੀ ਕੰਪੈਟੀਬਿਲਟੀ ਹੈਗੀ ਹੈ। ਹੋਰ ਕੋਈ ਐਨ ਪੀ ਕੇ ਜਿਹੜੀ ਜਿਹਦੇ ਵਿੱਚ ਫਾਸਫੋਰਸ ਉਹਦੀ ਕੰਪੈਟੀਬਿਲਟੀ ਨਹੀਂ ਬਣਦੀ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ, ਸੱਤਰ ਗ੍ਰਾਮ ਬੋਰਨ, ਸੱਤਰ ਪਝੱਤਰ ਗ੍ਰਾਮ, ਅਤੇ ਜ਼ਰੂਰਤ ਅਨੁਸਾਰ ਤੁਸੀਂ ਆਪਣਾ ਉੱਲੀ ਨਾਸ਼ਕ ਹੈ ਜਿਹੜਾ ਉਹਨੂੰ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ, ਘੱਟੋ ਘੱਟ ਦੋ ਸੌ ਲੀਟਰ ਪਾਣੀ ਤੁਸੀਂ ਜ਼ਰੂਰ ਵਰਤੋ ਜੇ ਉੱਲੀ ਨਾਸ਼ਕ ਨਾਲ ਕਰਨਾ ਤਾਂ। ਅਤੇ ਤੇਰ੍ਹਾਂ ਜ਼ੀਰੋ ਪੰਤਾਲੀ ਬੋਰਨ ਦਾ ਘੋਲ ਵੱਖਰਾ ਤਿਆਰ ਕਰੋ, ਮੌਕੇ 'ਤੇ ਡਰੰਮੀ 'ਚ ਪਾਓ ਅਤੇ ਜਿਹੜੀ ਤੁਹਾਡੀ ਉੱਲੀ ਨਾਸ਼ਕਾਂ ਨੂੰ ਕੁੱਪੀ ਨਾਲ ਮਿਣ ਕੇ ਡਰੰਮੀ 'ਚ ਪਾਓ ਮੌਕੇ 'ਤੇ। ਇਸ ਤਰ੍ਹਾਂ ਕਰੋ, ਘੋਲ ਨਾ ਇਕੱਠਾ ਬਣਾਓ ਜੇ ਤੁਸੀਂ ਕਰਨਾ ਚਾਹੁੰਦੇ। ਜੇ ਵੱਖ-ਵੱਖ ਕਰੋਗੇ, ਮੇਰੀ ਗੁਜ਼ਾਰਿਸ਼ ਹੁੰਦੀ ਹੈ ਕਿ ਵੱਖ-ਵੱਖ ਕਰੋ ਤਾਂ ਨਤੀਜੇ ਦੀ ਬੈਸਟ ਹੁੰਦੇ ਆ। ਇਹ ਤਿੰਨ ਗੱਲਾਂ ਦਾ ਖਾਸ ਖਿਆਲ ਰੱਖਣਾ ਜਨਵਰੀ ਮਹੀਨੇ ਦੇ ਵਿੱਚ। ਜੇ ਜਨਵਰੀ ਮਹੀਨੇ ਆਪਾਂ ਫਸਲ ਨੂੰ ਬਹੁਤ ਤੰਦਰੁਸਤ ਅਤੇ ਸਹੀ ਸਮੇਂ 'ਤੇ ਪਾਣੀ ਦੇ ਤਾ, ਖੁਰਾਕੀ ਤੱਤ ਦੇ ਤੇ ਅਤੇ ਉੱਲੀ ਤੋਂ ਦੇ ਹਮਲੇ ਤੋਂ ਬਚਾਇਆ, ਤਾਂ ਆਪਾਂ ਬੜਾ ਸ਼ਾਨਦਾਰ ਝਾੜ ਪ੍ਰਾਪਤ ਕਰਾਂਗੇ। ਅਤੇ ਜੇ ਫਸਲ ਸਟਰੈਸ 'ਚ ਚਲੀ ਗਈ ਇਸ ਮਹੀਨੇ, ਖਾਸ ਤੌਰ 'ਤੇ ਤੁਸੀਂ ਗਲਤ ਸਮੇਂ 'ਤੇ ਨਦੀਨਨਾਸ਼ਕ ਸਪਰੇਅ ਕਰਤਾ, ਸਹੀ ਸਮੇਂ 'ਤੇ ਪਾਣੀ ਨਾ ਲਾਇਆ, ਜਾਂ ਖੁਰਾਕੀ ਤੱਤ ਆ ਜਿਹੜੇ ਉਹ ਕੋਈ ਗਰੋਥ ਪ੍ਰਮੋਟਰ ਵਗੈਰਾ ਸਪਰੇਅ ਕਰਤੇ ਗੋਭ ਦੇ ਸਮੇਂ, ਬਜਾਏ ਕਿ ਖੁਰਾਕੀ ਤੱਤ ਦੇਣ ਦੇ, ਜਿਹਦੇ ਵਿੱਚ ਪੋਟਾਸ਼ ਮਹੱਤਵਪੂਰਨ ਹੁੰਦਾ, ਤਾਂ ਫਿਰ ਤੁਹਾਡੀ ਫਸਲ ਦੇ ਝਾੜ 'ਤੇ ਅਸਰ ਪਵੇਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।